ਅਪ੍ਰੈਲ ਮਹੀਨੇ ਦੀ ਇੱਕ ਤਪਦੀ ਦੁਪਹਿਰ ਦਾ ਸਮਾਂ ਹੈ। ਅੰਮ੍ਰਿਤਸਰ ਦੇ ਨੇੜੇ ਥੱਥਾ ਪਿੰਡ ਵਿੱਚ ਮੌਜੂਦ Gurdwara Bir Baba Budda Sahib ਜੀ ਦੀ ਸ਼ਾਂਤੀ ਨੂੰ ਇੱਕ ਅਜੀਬ ਘਟਨਾ ਨੇ ਭੰਗ ਕਰ ਦਿੱਤਾ। ਗੁਰਦੁਆਰੇ ਦੀ ਸਫੈਦ ਮਾਰਬਲ ਵਾਲੀ ਇਮਾਰਤ ਅੱਜ, ਜਿਸ ਦੀ ਛੱਤ ਤੇ ਸੋਨੇ ਦਾ ਗੁੰਬਦ ਸੂਰਜ ਦੀ ਤੇਜ਼ ਰੋਸ਼ਨੀ ਵਿੱਚ ਚਮਕ ਰਿਹਾ ਸੀ, ਅੱਜ ਸੰਗਤ ਦੀਆਂ ਆਵਾਜ਼ਾਂ ਅਤੇ ਅਰਦਾਸਾਂ ਨਾਲ ਗੂੰਜ ਉੱਠਿਆ। ਸਤਲੁਜ ਦਰਿਆ ਦੇ ਨੇੜੇ ਬਣੇ ਇਸ ਗੁਰਦੁਆਰੇ ਦੇ ਲੰਗਰ ਹਾਲ ਵਿੱਚ, ਜਿੱਥੇ ਸੰਗਤ ਗਰਮ-ਗਰਮ ਪ੍ਰਸ਼ਾਦੇ ਅਤੇ ਦਾਲ ਦੀ ਸੁਗੰਧ ਵਿੱਚ ਗੁਰੂ ਜੀ ਦੀ ਦਾਤ ਛਕ ਰਹੀ ਸੀ, ਇੱਕ ਅਜੀਬ ਜਿਹਾ ਸ਼ੋਰ ਮਚ ਗਿਆ। "ਬੀਬੀ ਜੀ, ਸਬਰ ਕਰੋ, ਐਂਬੂਲੈਂਸ ਆ ਰਹੀ ਹੈ," ਇੱਕ ਸੇਵਾਦਾਰ ਦੀ ਘਬਰਾਈ ਹੋਈ ਆਵਾਜ਼ ਸੁਣਾਈ ਦਿੱਤੀ। ਸੰਗਤ ਦੀਆਂ ਨਜ਼ਰਾਂ ਲੰਗਰ ਹਾਲ ਦੇ ਇੱਕ ਕੋਨੇ ਵੱਲ ਟਿਕੀਆਂ ਸਨ, ਜਿੱਥੇ ਇੱਕ ਔਰਤ, ਜਿਸ ਦਾ ਨਾਮ ਸੀ ਸੁਰਿੰਦਰ ਕੌਰ, ਦਰਦ ਨਾਲ ਕਰਾਹ ਰਹੀ ਸੀ। ਉਸ ਦੀ ਉਮਰ ਲਗਭਗ 30 ਸਾਲ ਦੀ ਸੀ, ਪਰ ਉਸ ਦਾ ਚਿਹਰਾ ਦੁੱਖ ਅਤੇ ਤਕਲੀਫ ਨਾਲ ਭਰਿਆ ਹੋਇਆ ਸੀ। ਉਸ ਦੇ ਲਾਲ ਸੂਟ ਤੇ ਇੱਕ ਸਫੈਦ ਦੁਪੱਟਾ ਸੀ। ਉਸ ਦੇ ਫਿੱਕੇ ਸੂਟ ਤੇ ਇੱਕ ਸਫੈਦ ਦੁਪੱਟਾ ਸੀ, ਜੋ ਉਸ ਦੀਆਂ ਅੱਖਾਂ ਵਿੱਚ ਭਰੇ ਹੰਝੂਆਂ ਨੂੰ ਲੁਕਾਉਣ ਵਿੱਚ ਨਾਕਾਮ ਹੋ ਰਿਹਾ ਸੀ। ਉਸਨੇ ਹੁਣੇ-ਹੁਣੇ ਗੁਰਦੁਆਰੇ ਵਿੱਚ ਗੰਢੇ ਅਤੇ ਮਿੱਸੀ ਰੋਟੀ ਦਾ ਪ੍ਰਸ਼ਾਦ ਛਕਿਆ ਸੀ। ਇਹ ਪ੍ਰਸ਼ਾਦ ਜੋ ਸਦੀਆਂ ਤੋਂ ਇੱਥੇ ਔਲਾਦ ਦੀ ਇੱਛਾ ਲਈ ਆਉਣ ਵਾਲੇ ਜੋੜਿਆਂ ਨੂੰ ਦਿੱਤਾ ਜਾਂਦਾ ਸੀ। ਪਰ ਸੁਰਿੰਦਰ ਨੇ ਇਹ ਪ੍ਰਸ਼ਾਦ ਛਕਦਿਆਂ ਹੀ ਆਪਣੇ ਪੇਟ ਵਿੱਚ ਇੱਕ ਅਜੀਬ ਜਿਹਾ ਦਰਦ ਮਹਿਸੂਸ ਕੀਤਾ। "ਮੇਰੇ ਰੱਬਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਬਾਬਾ ਬੁੱਢਾ ਸਾਹਿਬ, ਇਹ ਕੀ ਹੋ ਰਿਹਾ ਹੈ?" ਉਸਨੇ ਰੋਂਦਿਆਂ ਕਿਹਾ। ਉਸ ਦੀ ਆਵਾਜ਼ ਨਾਲ ਸਾਰਾ ਲੰਗਰ ਹਾਲ ਸੁੰਨ ਹੋ ਗਿਆ। "ਬੀਬੀ ਜੀ, ਤੁਸੀਂ ਗਰਭਵਤੀ ਹੋ, ਬੱਚਾ ਆਉਣ ਵਾਲਾ ਹੈ," ਇੱਕ ਬਜ਼ੁਰਗ ਸੇਵਾਦਾਰ ਬੀਬੀ ਨੇ ਬੜੇ ਚਿੰਤਾ ਭਰੀ ਆਵਾਜ਼ ਦੇ ਵਿੱਚ ਕਿਹਾ। ਸੰਗਤ ਵਿੱਚੋਂ ਇੱਕ ਸ਼ੋਰ ਮਚ ਗਿਆ, "ਪਰ ਇਹ ਔਰਤ ਤਾਂ ਵਿਧਵਾ ਹੈ, ਇਸ ਦਾ ਪਤੀ ਤਾਂ ਇੱਥੋਂ ਕਿੰਨੇ ਟਾਈਮ ਪਹਿਲਾਂ ਗੁਜ਼ਰ ਚੁੱਕਿਆ ਸੀ," ਇੱਕ ਸੰਗਤ ਦੀ ਔਰਤ ਨੇ ਹੈਰਾਨੀ ਨਾਲ ਕਿਹਾ, ਜੋ ਕਿ ਬੀਬੀ ਦੇ ਨਾਲ ਆਈ ਸੀ। ਸਾਰਿਆਂ ਦੇ ਦਿਲਾਂ ਵਿੱਚ ਸਵਾਲ ਉੱਠਣ ਲੱਗੇ। ਇੱਕ ਵਿਧਵਾ ਔਰਤ ਜਿਸ ਨੇ ਹੁਣੇ-ਹੁਣੇ ਗੰਢੇ ਦਾ ਪ੍ਰਸ਼ਾਦ ਛਕਿਆ, ਉਸ ਨੇ ਬੱਚੇ ਨੂੰ ਜਨਮ ਕਿਵੇਂ ਦੇ ਦਿੱਤਾ? ਕੀ ਇਹ ਸੱਚਮੁੱਚ ਬਾਬਾ ਬੁੱਢਾ ਜੀ ਦੀ ਕੋਈ ਕਿਰਪਾ ਹੈ, ਉਹਨਾਂ ਦੀ ਕੋਈ ਕਰਾਮਾਤ, ਜਾਂ ਇਸ ਦੇ ਪਿੱਛੇ ਕੋਈ ਹੋਰ ਰਹੱਸ ਹੈ? ਸੇਵਾਦਾਰਾਂ ਨੇ ਐਂਬੂਲੈਂਸ ਦੀ ਉਡੀਕ ਨਾ ਕਰਦਿਆਂ ਤੁਰੰਤ ਫੈਸਲਾ ਕੀਤਾ। ਲੰਗਰ ਹਾਲ ਦੇ ਇੱਕ ਕੋਨੇ ਦੇ ਵਿੱਚ ਚਾਦਰਾਂ ਦੇ ਨਾਲ ਇੱਕ ਅਸਥਾਈ ਪਰਦਾ ਲਾਇਆ ਗਿਆ। ਸੰਗਤ ਦੀਆਂ ਅੱਖਾਂ ਵਿੱਚ ਡਰ, ਉਮੀਦ ਅਤੇ ਸ਼ਰਧਾ ਸੀ। ਕੁਝ ਹੀ ਪਲਾਂ ਦੇ ਵਿੱਚ ਲੰਗਰ ਹਾਲ ਦੇ ਵਿੱਚ ਇੱਕ ਨਵ ਜੰਮਿਆ ਪੁੱਤਰ, ਜਿਸ ਦਾ ਨਾਮ ਸੁਰਿੰਦਰ ਨੇ ਆਪਣੇ ਘਰ ਵਾਲੇ ਦੇ ਨਾਮ ਤੇ ਹੀ ਰੱਖਿਆ, ਜਗਤਾਰ ਸਿੰਘ। ਸੰਗਤ ਦੇ ਚਿਹਰੇ ਤੇ ਮੁਸਕਰਾਹਟ ਆਈ, ਪਰ ਦਿਲਾਂ ਦੇ ਵਿੱਚ ਸਵਾਲ ਅਜੇ ਵੀ ਹੈ, ਇਹ ਚਮਤਕਾਰ ਸੀ ਜਾਂ ਕੁਝ ਹੋਰ? ਸੁਣਨ ਵਾਲਿਓ, ਸਾਧ ਸੰਗਤ ਜੀ, ਇਹ ਸਿਰਫ ਇੱਕ ਸ਼ੁਰੂਆਤ ਹੈ। ਇਸ ਰਹੱਸ ਨੂੰ ਸਮਝਣ ਦੇ ਲਈ ਸਾਡੇ ਨਾਲ ਜੁੜੇ ਰਹੋ। Sach te soch Channel ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਅੱਜ ਦਾ ਇਸ ਸਫ਼ਰ, ਇਸ ਕਹਾਣੀ ਦੇ ਅਗਲੇ ਮੋੜ ਨੂੰ ਜਾਣੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੁਰਿੰਦਰ ਕੌਰ ਦੀ ਜ਼ਿੰਦਗੀ ਦੀ ਸ਼ੁਰੂਆਤ ਰੋਪੜ ਦੇ ਇੱਕ ਛੋਟੇ ਜਿਹੇ ਪਿੰਡ ਖਿਆਲਾ ਕਲਾਂ ਵਿੱਚ ਹੋਈ। ਉਹ ਇੱਕ ਬੜੇ ਗਰੀਬ ਪਰਿਵਾਰ ਦੀ ਧੀ ਸੀ, ਜਿਸ ਦੇ ਪਿਤਾ ਸਰਦਾਰ ਮਹਿੰਦਰ ਸਿੰਘ ਇੱਕ ਮਜ਼ਦੂਰ ਸਨ ਅਤੇ ਮਾਂ ਬੀਬੀ ਕੁਲਵੰਤ ਕੌਰ ਘਰ ਨੂੰ ਸੰਭਾਲਦੀ ਸੀ। ਸੁਰਿੰਦਰ ਦੀ ਪੜ੍ਹਾਈ ਸਿਰਫ 8ਵੀਂ ਜਮਾਤ ਤੱਕ ਹੋ ਸਕੀ, ਕਿਉਂਕਿ ਘਰ ਦੀਆਂ ਜ਼ਿੰਮੇਵਾਰੀਆਂ ਨੇ ਉਸ ਦੇ ਸੁਪਨਿਆਂ ਨੂੰ ਰੋਕ ਦਿੱਤਾ। ਉਸ ਨੂੰ ਆਪਣੇ ਛੋਟੇ ਭਰਾਵਾਂ ਦੀ ਦੇਖਭਾਲ ਕਰਨੀ ਪੈਂਦੀ ਅਤੇ ਘਰ ਦੇ ਕੰਮਾਂ ਵਿੱਚ ਮਾਂ ਦਾ ਹੱਥ ਵੀ ਵੰਡਾਉਣਾ ਪੈਂਦਾ। 2015 ਦੇ ਵਿੱਚ ਜਦੋਂ ਸੁਰਿੰਦਰ ਦੀ ਉਮਰ ਤਕਰੀਬਨ 20 ਸਾਲ ਦੀ ਸੀ, ਉਸ ਦਾ ਵਿਆਹ ਜਗਤਾਰ ਸਿੰਘ ਨਾਲ ਤੈਅ ਹੋ ਗਿਆ। ਜਗਤਾਰ ਵੀ ਇੱਕ ਗਰੀਬ ਪਰਿਵਾਰ ਦਾ ਮੁੰਡਾ ਸੀ, ਜੋ ਨੇੜੇ ਦੇ ਸ਼ਹਿਰਾਂ ਵਿੱਚ ਇੱਕ ਇੱਟਾਂ ਦੇ ਭੱਠੇ ਤੇ ਮਜ਼ਦੂਰੀ ਕਰਦਾ ਸੀ। ਉਸ ਦੀ ਉਮਰ ਤਕਰੀਬਨ 25 ਸਾਲ ਦੀ ਸੀ ਅਤੇ ਉਸ ਦੀ ਸਾਦੀ ਜਿਹੀ ਸ਼ਖਸੀਅਤ ਨੇ ਸੁਰਿੰਦਰ ਦੇ ਪਰਿਵਾਰ ਨੂੰ ਬੜਾ ਮੋਹ ਲਿਆ। ਸੁਰਿੰਦਰ ਦੇ ਪਰਿਵਾਰ ਨੂੰ ਪਸੰਦ ਆ ਗਿਆ। ਜਗਤਾਰ ਦੀ ਮਾਂ ਬੀਬੀ ਗੁਰਮੀਤ ਕੌਰ ਇੱਕ ਬਿਮਾਰ ਔਰਤ ਸੀ, ਜਿਸ ਨੂੰ ਦਿਲ ਦੀ ਬਿਮਾਰੀ ਸੀ ਅਤੇ ਉਸ ਦਾ ਪਿਤਾ ਕਈ ਸਾਲ ਪਹਿਲਾਂ ਦੁਨੀਆ ਤੋਂ ਚਲਾ ਗਿਆ ਸੀ, ਗੁਜ਼ਰ ਚੁੱਕਿਆ ਸੀ। ਇੱਕ ਸਾਦਾ ਜਿਹਾ ਘਰ। ਵਿਆਹ ਦਾ ਦਿਨ ਇੱਕ ਸਾਦਾ ਪਰ ਖੁਸ਼ੀਆਂ ਨਾਲ ਭਰਿਆ ਦਿਨ ਸੀ। ਸੁਰਿੰਦਰ ਨੇ ਲਾਲ ਜੋੜਾ ਪਾਇਆ ਅਤੇ ਜਗਤਾਰ ਨੇ ਇੱਕ ਸਾਦੀ ਸ਼ੇਰਵਾਨੀ। ਪਿੰਡ ਦੇ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਦੀਆਂ ਰਸਮਾਂ ਹੋਈਆਂ ਅਤੇ ਸੰਗਤ ਨੇ ਲੰਗਰ ਪ੍ਰਸ਼ਾਦਾ ਛਕਿਆ। ਜਗਤਾਰ ਨੇ ਪਿੰਡ ਦੇ ਗੁਰਦੁਆਰੇ ਦੇ ਵਿੱਚ ਆਨੰਦ ਕਾਰਜ ਹੋਇਆ ਅਤੇ ਸੰਗਤ ਨੇ ਆ ਕੇ ਸਭ ਨੂੰ ਵਧਾਈਆਂ ਦਿੱਤੀਆਂ। ਜਗਤਾਰ ਨੇ ਸੁਰਿੰਦਰ ਦੀਆਂ ਅੱਖਾਂ ਵਿੱਚ ਵੇਖ ਕੇ ਕਿਹਾ, "ਸੁਰਿੰਦਰ ਕੌਰੇ, ਮੈਂ ਤੈਨੂੰ ਹਮੇਸ਼ਾ ਖੁਸ਼ ਰੱਖਾਂਗਾ। ਸਾਡਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ। ਤੂੰ ਦੇਖਦੀ ਰਹੀਂ, ਆਪਣੇ ਘਰ ਦੇ ਵਿੱਚ ਕਿੰਨੀਆਂ ਖੁਸ਼ੀਆਂ ਹੋਣਗੀਆਂ।" ਸੁਰਿੰਦਰ ਨੇ ਸ਼ਰਮਾਂਦੇ ਹੋਏ ਸਿਰ ਝੁਕਾ ਲਿਆ। ਵਿਆਹ ਤੋਂ ਬਾਅਦ ਸੁਰਿੰਦਰ ਅਤੇ ਜਗਤਾਰ ਨੇ ਆਪਣੀ ਜ਼ਿੰਦਗੀ ਨੂੰ ਬੜੇ ਸਾਦੇ ਤਰੀਕੇ ਨਾਲ ਸ਼ੁਰੂ ਕੀਤਾ। ਉਹਨਾਂ ਦਾ ਘਰ ਇੱਕ ਛੋਟਾ ਜਿਹਾ ਕੱਚਾ ਪੱਕਾ ਜਿਹਾ ਮਕਾਨ ਸੀ, ਜਿਸ ਦੇ ਅੱਗੇ ਇੱਕ ਛੋਟਾ ਜਿਹਾ ਵਿਹੜਾ ਸੀ। ਜਗਤਾਰ ਸਵੇਰੇ 5 ਵਜੇ ਭੱਠੇ ਤੇ ਕੰਮ ਲਈ ਨਿਕਲ ਜਾਂਦਾ ਅਤੇ ਸ਼ਾਮ ਨੂੰ 7 ਵਜੇ ਵਾਪਸ ਆਉਂਦਾ। ਸੁਰਿੰਦਰ ਆਪਣਾ ਘਰ ਸੰਭਾਲਦੀ ਅਤੇ ਆਪਣੀ ਸੱਸ ਦੀ ਦੇਖਭਾਲ ਕਰਦੀ ਅਤੇ ਜਗਤਾਰ ਦੀ ਉਡੀਕ ਵਿੱਚ ਰਹਿੰਦੀ। ਜਗਤਾਰ ਨੂੰ ਆਪਣੀ ਘਰਵਾਲੀ ਤੇ ਬਹੁਤ ਪਿਆਰ ਸੀ। ਉਹ ਅਕਸਰ ਆਪਣੀ ਮਜ਼ਦੂਰੀ ਦੀ ਥੋੜ੍ਹੀ ਜਿਹੀ ਕਮਾਈ ਵਿੱਚੋਂ ਸੁਰਿੰਦਰ ਲਈ ਚੂੜੀਆਂ ਜਾਂ ਇੱਕ ਨਵਾਂ ਦੁਪੱਟਾ ਲੈ ਕੇ ਆਂਦਾ। "ਇਹ ਲੈ ਸੁਰਿੰਦਰ ਕੌਰੇ, ਤੈਨੂੰ ਇਹ ਰੰਗ ਬਹੁਤ ਸੋਹਣਾ ਲੱਗਦਾ ਹੈ ਨਾ?" ਉਹ ਹੱਸਦਿਆਂ ਕਹਿੰਦਾ। ਸੁਰਿੰਦਰ ਉਸ ਦੀ ਇਸ ਅਦਾ ਤੇ ਮੁਸਕਰਾ ਦਿੰਦੀ, ਪਰ ਇੱਕ ਗੱਲ ਜੋ ਦੋਵਾਂ ਨੂੰ ਅੰਦਰੋਂ ਹੀ ਅੰਦਰ ਖੁਰਦਦੀ ਰਹਿੰਦੀ, ਅੰਦਰੋਂ ਹੀ ਅੰਦਰ ਉਬਾਲੇ ਮਾਰਦੀ ਰਹਿੰਦੀ, ਉਹ ਸੀ ਉਹਨਾਂ ਦੀ ਔਲਾਦ ਦੀ ਇੱਛਾ। ਵਿਆਹ ਦੇ ਪਹਿਲੇ ਸਾਲ ਤੋਂ ਹੀ ਜਗਤਾਰ ਅਤੇ ਸੁਰਿੰਦਰ ਔਲਾਦ ਦੀ ਉਮੀਦ ਕਰ ਰਹੇ ਸਨ। ਜਗਤਾਰ ਅਕਸਰ ਸੁਰਿੰਦਰ ਨੂੰ ਕਹਿੰਦਾ, "ਮੈਂ ਚਾਹੁੰਦਾ ਹਾਂ ਕਿ ਸਾਡੇ ਘਰ ਦੇ ਵਿੱਚ ਇੱਕ ਨਾ ਜੰਮੇ ਬੱਚੇ ਦੀ ਕਿਲਕਾਰੀ ਗੂੰਜੇ, ਮੇਰੇ ਵੀ ਘਰ ਦੇ ਵਿੱਚ ਬੱਚਾ ਆਵੇ, ਇੱਕ ਪੁੱਤਰ ਜੋ ਸਾਡੇ ਨਾਮ ਨੂੰ ਅੱਗੇ ਤੋਰੇ, ਮੇਰੇ ਦਾਦਿਆਂ ਪੜਦਾਦਿਆਂ ਦੀ ਪੀੜ੍ਹੀ ਨੂੰ ਅੱਗੇ ਲੈ ਕੇ ਜਾਵੇ, ਉਹਨਾਂ ਦਾ ਨਾਮ ਰੋਸ਼ਨ ਕਰੇ।" ਸੁਰਿੰਦਰ ਇਹ ਸੁਣ ਕੇ ਵਿਚਾਰੀ ਚੁੱਪ ਹੋ ਜਾਇਆ ਕਰਦੀ। ਉਹ ਵੀ ਤਾਂ ਇਹੀ ਚਾਹੁੰਦੀ ਸੀ, ਪਰ ਕਰੇ ਤਾਂ ਕਰੇ ਕੀ? ਉਸ ਦੀ ਗੋਦ ਨਾ ਭਰੀ। 2 ਸਾਲ ਬੀਤ ਗਏ, 3 ਸਾਲ ਬੀਤ ਗਏ, ਪਰ ਕੋਈ ਵੀ ਖੁਸ਼ਖਬਰੀ ਨਾ ਆਈ। ਜਗਤਾਰ ਨੇ ਸੁਰਿੰਦਰ ਨੂੰ ਡਾਕਟਰ ਦੇ ਕੋਲ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਤਨਖਾਹ ਬਹੁਤ ਘੱਟ ਸੀ, ਜਿਸ ਦੇ ਵਿੱਚ ਘਰ ਦਾ ਖਰਚ ਵੀ ਬੜੀ ਮੁਸ਼ਕਲ ਨਾਲ ਪੂਰਾ ਹੁੰਦਾ ਸੀ। ਡਾਕਟਰ ਨੇ ਕਿਹਾ, ਤੁਹਾਨੂੰ ਇਲਾਜ ਦੀ ਲੋੜ ਹੈ, ਪਰ ਇਹ ਮਹਿੰਗਾ ਪਵੇਗਾ। ਜਗਤਾਰ ਨੇ ਸਿਰ ਝੁਕਾ ਲਿਆ। ਡਾਕਟਰ ਸਾਹਿਬ, ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ? ਲੇਕਿਨ ਚਲੋ, ਮੈਂ ਕੋਸ਼ਿਸ਼ ਕਰਕੇ ਦੇਖਾਂਗਾ, ਉਸਨੇ ਕਿਹਾ। ਸੁਰਿੰਦਰ ਨੇ ਪਿੰਡ ਦੇ ਗੁਰੂ ਘਰ ਦੇ ਵਿੱਚ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੇ ਗੁਰੂ ਮਹਾਰਾਜ, ਸੱਚੇ ਪਿਤਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਸਾਨੂੰ ਔਲਾਦ ਦੀ ਦਾਤ ਦਿਓ, ਮੇਰੇ ਜਗਤਾਰ ਦੀ ਇਹ ਇੱਛਾ ਪੂਰੀ ਕਰ ਦਿਓ। ਉਹ ਰੋਜ਼ ਅਰਦਾਸ ਕਰਦੀ। ਜਗਤਾਰ ਵੀ ਆਪਣੀ ਭੱਠੇ ਦੇ ਨੇੜੇ ਇੱਕ ਛੋਟੇ ਜਿਹੇ ਗੁਰਦੁਆਰੇ ਦੇ ਵਿੱਚ ਆਪਣਾ ਸਿਰ ਝੁਕਾਉਂਦਾ, ਪਰ ਗੁਰੂ ਸਾਹਿਬ ਦੀ ਜੋ ਮਰਜ਼ੀ ਹੈ, ਉਹਨਾਂ ਦਾ ਜੋ ਭਾਣਾ ਹੈ, ਉਸ ਨੂੰ ਤਾਂ ਮੰਨਣਾ ਹੀ ਪੈਣਾ ਹੈ। ਗੁਰੂ ਸਾਹਿਬ ਨੂੰ ਸ਼ਾਇਦ ਕੁਝ ਹੋਰ ਮਨਜ਼ੂਰ ਸੀ। ਐਸੇ ਤਰ੍ਹਾਂ ਸਮਾਂ ਬੀਤਦਾ ਜਾ ਰਿਹਾ ਹੈ। ਇੱਕ ਸਰਦ ਸਵੇਰ ਦਾ ਸਮਾਂ ਹੈ। ਜਗਤਾਰ ਦੀ ਜ਼ਿੰਦਗੀ ਨੂੰ ਇੱਕ ਦਰਦਨਾਕ ਹਾਦਸੇ ਨੇ ਖਤਮ ਕਰ ਦਿੱਤਾ। ਭੱਠੇ ਤੇ ਕੰਮ ਕਰਦੇ ਦੌਰਾਨ ਇੱਕ ਵੱਡਾ ਹਾਦਸਾ ਵਾਪਰਿਆ। ਇੱਟਾਂ ਲੈਣ ਆਏ ਟਰੱਕ ਨੇ ਉਸ ਨੂੰ ਕੁਚਲ ਕੇ ਰੱਖ ਦਿੱਤਾ। ਟਰੱਕ ਦਾ ਡਰਾਈਵਰ ਨਸ਼ੇ ਦੇ ਵਿੱਚ ਸੀ ਅਤੇ ਉਸਨੇ ਜਗਤਾਰ ਨੂੰ ਕੰਮ ਕਰਦਿਆਂ ਦੇਖਿਆ ਹੀ ਨਹੀਂ। ਜਗਤਾਰ ਦੇ ਸਰੀਰ ਨੂੰ ਜਦੋਂ ਸੁਰਿੰਦਰ ਦੇ ਸਾਹਮਣੇ ਲਿਆਂਦਾ ਗਿਆ ਨਾ, ਤਾਂ ਉਸ ਦੀਆਂ ਚੀਕਾਂ ਨੇ ਸਾਰੇ ਪਿੰਡ ਨੂੰ ਝੰਜੋੜ ਕੇ ਰੱਖ ਦਿੱਤਾ। ਮੇਰੇ ਜਗਤਾਰ, ਮੈਂ ਹੁਣ ਕਿਵੇਂ ਜੀਵਾਂਗੀ? ਉਹ ਰੋਂਦਿਆਂ ਧਰਤੀ ਤੇ ਡਿੱਗ ਪਈ। ਬਹੁਤ ਵੈਣ ਪਾਏ, ਲੇਕਿਨ ਜਗਤਾਰ ਦੀ ਮੌਤ ਨੇ ਸੁਰਿੰਦਰ ਨੂੰ ਇਕੱਲੇ ਕਰ ਦਿੱਤਾ। ਉਸ ਦੀ ਸੱਸ ਗੁਰਮੀਤ ਕੌਰ, ਜੋ ਵਿਚਾਰੀ ਪਹਿਲਾਂ ਹੀ ਬਿਮਾਰ ਰਹਿੰਦੀ ਸੀ, ਉਸਨੇ ਵੀ ਇਹ ਗਮ ਨਾ ਸਹਾਰਿਆ। ਉਹ ਵੀ ਇਹ ਚੀਜ਼ ਸਹਿਣ ਨਾ ਕਰ ਸਕੀ। ਜਗਤਾਰ ਦੀ ਮੌਤ ਤੋਂ ਲਗਭਗ 2 ਮਹੀਨੇ ਬਾਅਦ ਹੀ ਗੁਰਮੀਤ ਕੌਰ ਨੇ ਵੀ ਸਾਹ ਛੱਡ ਦਿੱਤੇ, ਆਪਣਾ ਸਰੀਰ ਛੱਡ ਦਿੱਤਾ। ਸੁਰਿੰਦਰ ਵਿਚਾਰੀ ਪੂਰੀ ਤਰ੍ਹਾਂ ਘਰ ਦੇ ਵਿੱਚ ਇਕੱਲੀ ਹੈ। ਘਰ ਦਾ ਇਕੱਲਾਪਨ ਉਸ ਨੂੰ ਵੱਢ-ਵੱਢ ਖਾਂਦਾ ਹੈ। ਉਸ ਦੇ ਪੇਕੇ ਪਰਿਵਾਰ ਨੇ ਵੀ ਉਸ ਨੂੰ ਸਹਾਰਾ ਤੱਕ ਨਹੀਂ ਦਿੱਤਾ, ਕਿਉਂਕਿ ਉਹ ਆਪ ਗਰੀਬੀ ਦੇ ਵਿੱਚ ਸਨ। ਇੱਕ ਹੋਰ, ਕਿਉਂਕਿ ਉਹ ਤਾਂ ਵਿਚਾਰੇ ਆਪ ਗਰੀਬੀ ਦੇ ਵਿੱਚ ਸਨ, ਉਹ ਵੀ ਸੁਰਿੰਦਰ ਤੋਂ ਆਪਣਾ ਪੱਲਾ ਝਾੜ ਦਿੰਦੇ ਹਨ। ਗਰੀਬੀ ਬਹੁਤ ਕੁਝ ਕਰਾਉਂਦੀ ਹੈ। ਗਰੀਬੀ ਕਈ ਵਾਰ ਆਪਣਿਆਂ ਤੋਂ ਹੀ ਖਹਿੜਾ ਛੁਡਾ ਲੈਂਦੀ ਹੈ। ਉਹੀ ਹੁੰਦਾ ਹੈ। ਸੁਰਿੰਦਰ ਨੇ ਆਪਣੇ ਘਰ ਦੇ ਨੇੜੇ ਇੱਕ ਛੋਟੀ ਜਿਹੀ ਦੁਕਾਨ ਤੇ ਮਜ਼ਦੂਰੀ ਸ਼ੁਰੂ ਕਰ ਦਿੱਤੀ। ਉਹ ਰੋਜ਼ ਸਾਰਾ ਦਿਨ ਮਿਹਨਤ ਕਰਕੇ ਬਹੁਤ ਥੋੜੇ ਰੁਪਏ ਕਮਾਉਂਦੀ। ਉਸ ਦਾ ਵਿਚਾਰੀ ਦਾ ਇਕੱਲੇ ਦਾ ਗੁਜ਼ਾਰਾ ਵੀ ਨਹੀਂ ਸੀ ਹੁੰਦਾ, ਜਿਸ ਦੇ ਨਾਲ ਉਸ ਦਾ ਵਿਚਾਰੀ ਦਾ ਇਕੱਲੇ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਹੁੰਦਾ ਸੀ। ਉਸ ਦੇ ਮਨ ਵਿੱਚ ਜਗਤਾਰ ਦੀ ਆਖਰੀ ਇੱਛਾ ਅਜੇ ਵੀ ਜਿਉਂਦੀ ਸੀ। ਮੈਂ ਆਪਣੇ ਘਰ ਦੇ ਵਿੱਚ ਇੱਕ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੀ ਹਾਂ, ਸੁਰਿੰਦਰ ਨੇ ਸੋਚਿਆ। ਲੇਕਿਨ ਹੁਣ ਭਲਾ ਇਹ ਸੁਪਨਾ ਕਿਵੇਂ ਪੂਰਾ ਹੋਵੇਗਾ? ਉਸ ਦੇ ਜਿਉਂਦੇ ਜੀ ਤਾਂ ਹੋਇਆ ਨਹੀਂ, ਮੌਤ ਤੋਂ ਬਾਅਦ ਕਿਵੇਂ ਭਲਾ ਹੋ ਸਕਦਾ ਹੈ? ਅਰਦਾਸ ਦੀ ਹਿੰਮਤ ਵੀ ਨਹੀਂ ਕਰੀ। ਚਲੋ, ਸਮਾਂ ਬੀਤਿਆ।
ਜਗਤਾਰ ਦੀ ਮੌਤ ਦੇ ਲਗਭਗ 3 ਮਹੀਨੇ ਬਾਅਦ ਸੁਰਿੰਦਰ ਨੂੰ ਬੜਾ ਅਜੀਬ ਜਿਹਾ ਸੁਪਨਾ ਆਇਆ। ਉਸਨੇ ਸੁਪਨੇ ਦੇ ਵਿੱਚ ਜਗਤਾਰ ਨੂੰ ਦੇਖਿਆ, ਜੋ ਇੱਕ ਚਿੱਟੀ ਦਸਤਾਰ ਦੇ ਵਿੱਚ ਖੜਾ ਸੀ। ਉਸ ਦੇ ਨਾਲ ਇੱਕ ਨਿੱਕਾ ਜਿਹਾ ਬੱਚਾ ਹੈ, ਜਿਸ ਦੀਆਂ ਅੱਖਾਂ ਬਿਲਕੁਲ ਜਗਤਾਰ ਦੇ ਵਰਗੀਆਂ ਹਨ। ਜਗਤਾਰ ਨੇ ਮੁਸਕਰਾਉਂਦਿਆਂ ਕਿਹਾ, "ਸੁਰਿੰਦਰ ਕੌਰੇ, ਮੈਂ ਤੇਰੇ ਕੋਲ ਵਾਪਸ ਆਵਾਂਗਾ। ਗੁਰੂ ਜੀ ਦੇ ਦਰ ਤੇ ਜਾ, ਉੱਥੇ ਆਪਣੀ ਇੱਛਾ ਪੂਰੀ ਹੋਵੇਗੀ।" ਸੁਰਿੰਦਰ ਦੀ ਨੀਂਦ ਖੁੱਲ ਗਈ। ਉਸ ਦਾ ਦਿਲ ਬੜੀ ਤੇਜ਼ੀ ਨਾਲ ਧੜਕ ਰਿਹਾ ਸੀ। ਇਹ ਕੀ ਸੀ? ਕੀ ਜਗਤਾਰ ਸੱਚਮੁੱਚ ਵਾਪਸ ਆ ਰਿਹਾ ਹੈ? ਉਸਨੇ ਸੋਚਿਆ ਕਿ ਸੱਚਮੁੱਚ ਇਹ ਸਿਰਫ ਇੱਕ ਸੁਪਨਾ ਸੀ ਜਾਂ ਕੁਝ ਹੋਰ, ਜਾਂ ਮੇਰੀ ਜ਼ਿੰਦਗੀ ਦੇ ਵਿੱਚ ਸੱਚਮੁੱਚ ਕੁਝ ਬਦਲਣ ਵਾਲਾ ਹੈ? ਇਹ ਤਾਂ ਸ਼ਾਇਦ ਸਮਾਂ ਹੀ ਦੱਸੇਗਾ। ਜਗਤਾਰ ਦੀ ਮੌਤ ਦੇ ਲਗਭਗ 7 ਮਹੀਨੇ ਬਾਅਦ ਅਪ੍ਰੈਲ ਮਹੀਨੇ ਦੇ ਵਿੱਚ ਸੁਰਿੰਦਰ ਦੇ ਪਿੰਡ ਦੀ ਸੰਗਤ ਨੇ ਅੰਮ੍ਰਿਤਸਰ ਦੀ ਯਾਤਰਾ ਦਾ ਪ੍ਰੋਗਰਾਮ ਬਣਾਇਆ। ਇਹ ਯਾਤਰਾ ਬਿਲਕੁਲ ਮੁਫਤ ਸੀ, ਫ੍ਰੀ ਸੇਵਾ ਸੀ ਅਤੇ ਇੱਕ ਟਰੱਕ ਦੇ ਵਿੱਚ ਸਾਰੀ ਸੰਗਤ ਨੂੰ ਲਿਜਾਇਆ ਜਾਣਾ ਸੀ। ਸੁਰਿੰਦਰ ਦੀ ਗਵਾਂਢਣ ਬੀਬੀ ਜਸਪਾਲ ਕੌਰ ਨੇ ਉਸ ਨੂੰ ਜ਼ੋਰ ਪਾਇਆ, "ਸੁਰਿੰਦਰੇ, ਸਾਡੇ ਨਾਲ ਚੱਲ, ਗੁਰੂ ਜੀ ਦੇ ਦਰਸ਼ਨ ਕਰ ਲਈਂ, ਦਿਲ ਨੂੰ ਬੜਾ ਸਕੂਨ ਮਿਲੇਗਾ।" ਸੁਰਿੰਦਰ ਨੇ ਆਪਣੇ ਸੁਪਨੇ ਨੂੰ ਯਾਦ ਕੀਤਾ ਅਤੇ ਸੋਚਿਆ, ਸ਼ਾਇਦ ਇਹ ਜਗਤਾਰ ਦਾ ਸੰਦੇਸ਼ ਸੀ, ਸ਼ਾਇਦ ਰੱਬ ਹੀ ਮੇਰੇ ਤੋਂ ਕੁਝ ਕਰਾਉਣਾ ਚਾਹੁੰਦਾ ਹੈ, ਮੈਂ ਜਾਵਾਂਗੀ। ਟਰੱਕ ਵਿੱਚ ਲਗਭਗ 50 ਦੇ ਕਰੀਬ ਸੰਗਤ ਸੀ। ਸਵੇਰੇ 5 ਵਜੇ ਹੀ ਟਰੱਕ ਨੇ ਰੋਪੜ ਤੋਂ ਸ਼੍ਰੀ ਅੰਮ੍ਰਿਤਸਰ ਵੱਲ ਰਵਾਨਗੀ ਕੀਤੀ। ਰਸਤੇ ਦੇ ਵਿੱਚ ਸੰਗਤ ਨੇ ਗੁਰਬਾਣੀ ਦੇ ਸ਼ਬਦ ਗਾਏ ਅਤੇ ਨਾਲ-ਨਾਲ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਾਰਿਆਂ ਨੇ ਜਪਿਆ। ਸੁਰਿੰਦਰ ਵਿਚਾਰੀ ਚੁੱਪ ਸੀ। ਉਸ ਦੇ ਹੱਥ ਦੇ ਵਿੱਚ ਇੱਕ ਛੋਟਾ ਜਿਹਾ ਬੈਗ ਸੀ, ਜਿਸ ਵਿੱਚ ਇੱਕ ਜੋੜਾ ਕੱਪੜੇ ਅਤੇ ਜਗਤਾਰ ਦੀ ਇੱਕ ਬੜੀ ਪੁਰਾਣੀ ਫੋਟੋ ਸੀ। ਸੰਗਤ ਸਭ ਤੋਂ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਪਹੁੰਚੀ। ਸਵੇਰੇ ਤਕਰੀਬਨ 9 ਵਜੇ ਦਾ ਸਮਾਂ ਸੀ। ਸਰੋਵਰ ਦਾ ਜਲ ਸੂਰਜ ਦੀਆਂ ਕਿਰਨਾਂ ਵਿੱਚ ਚਮਕ ਰਿਹਾ ਸੀ ਅਤੇ ਸ਼੍ਰੀ ਦਰਬਾਰ ਸਾਹਿਬ ਦਾ ਸੋਨੇ ਦਾ ਗੁੰਬਦ ਇੱਕ ਰਾਜਸੀ ਸੁੰਦਰਤਾ ਨਾਲ ਜਗਮਗਾ ਰਿਹਾ ਸੀ। ਸੰਗਤ ਨੇ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਅਤੇ ਸ਼੍ਰੀ ਦਰਬਾਰ ਸਾਹਿਬ ਵਿੱਚ ਦਰਸ਼ਨ ਕੀਤੇ ਅਤੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਵੀ ਕੀਤੇ। ਸੁਰਿੰਦਰ ਦੇ ਪੈਰ ਸਰੋਵਰ ਦੇ ਪਵਿੱਤਰ ਜਲ ਨੂੰ ਛੂਹੇ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਜਗਤਾਰ ਦੀ ਫੋਟੋ ਨੂੰ ਆਪਣੇ ਹੱਥਾਂ ਵਿੱਚ ਫੜਿਆ ਅਤੇ ਗੁਰੂ ਜੀ ਅੱਗੇ ਸਿਰ ਨਿਵਾਇਆ, "ਹੇ ਸੱਚੇ ਪਾਤਸ਼ਾਹ, ਮੇਰੇ ਜਗਤਾਰ ਦੀ ਆਖਰੀ ਇੱਛਾ ਸੀ ਇੱਕ ਪੁੱਤਰ। ਜੇ ਮੇਰੇ ਕਿਸੇ ਕਰਮ ਵਿੱਚ ਭਲਾ ਹੈ, ਜੇ ਸਾਰੀ ਉਮਰ ਦੇ ਵਿੱਚ ਮੈਂ ਕੋਈ ਵੀ ਚੰਗਾ ਕੰਮ ਕੀਤਾ ਹੈ, ਤਾਂ ਉਸ ਦੀ ਇਹ ਇੱਛਾ ਪੂਰੀ ਕਰ ਦਿਓ।" ਉਸਨੇ ਅੰਦਰੋਂ ਅਰਦਾਸ ਕੀਤੀ। ਸੰਗਤ ਦੇ ਗੀਤਾਂ ਦੀ ਧੁਨ ਅਤੇ ਸਰੋਵਰ ਦੀ ਲਹਿਰਾਂ ਦੀ ਆਵਾਜ਼ ਨੇ ਉਸ ਦੇ ਦਿਲ ਨੂੰ ਸਕੂਨ ਦਿੱਤਾ, ਪਰ ਉਸ ਦੇ ਮਨ ਵਿੱਚ ਇੱਕ ਅਜੀਬ ਜਿਹਾ ਅਹਿਸਾਸ ਸੀ, ਜਿਵੇਂ ਕੋਈ ਚੀਜ਼ ਉਸ ਦੀ ਉਡੀਕ ਕਰ ਰਹੀ ਹੋਵੇ। ਉਸ ਨੂੰ ਪਤਾ ਤਾਂ ਸੀ ਵੀ ਉਸ ਦੇ ਪੇਟ ਦੇ ਵਿੱਚ ਕੋਈ ਚੀਜ਼ ਪਲ ਰਹੀ ਹੈ। ਲੇਕਿਨ ਫਿਰ ਵੀ ਡਰ ਤਾਂ ਮਾਂ ਦੇ ਵਿੱਚ ਹੁੰਦਾ ਹੈ, ਕਿਉਂਕਿ ਇਸ ਤਰ੍ਹਾਂ ਦੀ ਘਟਨਾਵਾਂ ਆਮ ਹੀ ਵਾਪਰ ਜਾਂਦੀਆਂ ਹਨ ਜਦੋਂ ਪੇਟ ਦੀ ਆਖਰੀ ਉਮੀਦ ਵੀ ਖਤਮ ਹੋ ਜਾਂਦੀ ਹੈ। ਕਿੰਨੇ ਹੀ ਬੱਚੇ ਜਨਮ ਲੈਂਦੇ ਸਾਰ ਭਾਣੇ ਨੂੰ ਵਾਪਰ ਜਾਂਦੇ ਹਨ। ਉਸ ਦੇ ਮਨ ਦੇ ਵਿੱਚ ਵੀ ਇਹ ਬੜੀ ਇੱਕ ਡੂੰਘੀ ਸੱਟ ਹੈ। ਮਨ ਦੇ ਵਿੱਚ ਬੜੀ ਅਰਦਾਸ ਹੈ, ਮੇਰੇ ਰੱਬਾ, ਮੇਰੇ ਘਰ ਪੁੱਤਰ ਦੀ ਦਾਤ ਬਖਸ਼ੋ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਕਰੋ। ਜਦੋਂ ਸੁਰਿੰਦਰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰ ਰਹੀ ਸੀ ਨਾ, ਤਾਂ ਉਸਨੇ ਇੱਕ ਬਜ਼ੁਰਗ ਗੁਰਸਿੱਖ ਨਿਹੰਗ ਸਿੰਘ ਨੂੰ ਦੇਖਿਆ। ਉਹ ਇੱਕ ਸਫੇਦ ਦਾੜ੍ਹੀ ਵਾਲਾ ਗੁਰਸਿੱਖ ਜਿਸ ਦੀਆਂ ਅੱਖਾਂ ਵਿੱਚ ਬੜੀ ਅਨੋਖੀ ਚਮਕ ਸੀ, ਉਸ ਨੂੰ ਇੱਕ ਪਾਸੇ ਲੈ ਗਿਆ। ਬੇਟੀ, ਤੇਰੇ ਦਿਲ ਦੇ ਵਿੱਚ ਬਹੁਤ ਦੁੱਖ ਹੈ, ਪਰ ਗੁਰੂ ਜੀ ਤੈਨੂੰ ਇੱਕ ਦਾਤ ਦੇਣ ਵਾਲੇ ਹਨ। ਬਾਬਾ ਬੁੱਢਾ ਜੀ ਦੇ ਦਰ ਤੇ ਜਾ, ਉੱਥੇ ਤੇਰੀ ਅਰਦਾਸ ਸੁਣੀ ਜਾਵੇਗੀ, ਨਿਹੰਗ ਸਿੰਘ ਨੇ ਕਿਹਾ। ਸੁਰਿੰਦਰ ਹੈਰਾਨ ਹੋ ਗਈ। ਬਾਬਾ ਜੀ, ਮੈਂ ਤਾਂ ਵਿਧਵਾ ਹਾਂ, ਮੰਨ ਲਿਆ। ਬਾਬਾ ਜੀ, ਤੁਸੀਂ ਸੱਚ ਕਹਿ ਰਹੇ ਹੋ? ਅੱਗੋਂ ਗੁਰਸਿੱਖ ਨੇ ਬੜੇ ਮੁਸਕਰਾਉਂਦਿਆਂ ਕਿਹਾ, ਗੁਰੂ ਜੀ ਦੀ ਮਰਜ਼ੀ ਤੇ ਸਵਾਲ ਨਾ ਕਰ, ਜਾ ਅਤੇ ਵਿਸ਼ਵਾਸ ਰੱਖ। ਉੱਥੋਂ ਹੀ ਚਲੋ ਅੱਗੇ ਨਿਹੰਗ ਸਿੰਘ ਵਧਿਆ। ਉਦੋਂ ਹੀ ਅੱਗੇ ਨਿਹੰਗ ਸਿੰਘ ਵਧਿਆ। ਸੁਰਿੰਦਰ ਕੌਰ ਦੇ ਮਨ ਦੇ ਵਿੱਚ ਇੱਕ ਹੋਰ ਸਵਾਲ ਆਇਆ। ਜਿਵੇਂ ਹੀ ਪਿੱਛੇ ਮੁੜ ਕੇ ਦੇਖਿਆ, ਅਚਾਨਕ ਉੱਥੇ ਕੋਈ ਨਹੀਂ ਸੀ, ਜਿਵੇਂ ਕਿ ਉੱਥੋਂ ਬਿਲਕੁਲ ਗਾਇਬ ਹੋ ਚੁੱਕਿਆ ਹੋਵੇ, ਜਿਵੇਂ ਕਿ ਕੋਈ ਸੁਪਨਾ। ਸੁਰਿੰਦਰ ਦਾ ਦਿਲ ਬੜੀ ਤੇਜ਼ੀ ਨਾਲ ਧੜਕ ਰਿਹਾ ਸੀ ਕਿ ਇਹ ਸੱਚ ਸੀ ਜਾਂ ਮੇਰੇ ਮਨ ਦਾ ਵਹਿਮ, ਕਿ ਬਾਬਾ ਸੱਚਮੁੱਚ ਇੱਥੇ ਸੀ, ਕਿਉਂਕਿ ਆਸ-ਪਾਸ ਤਾਂ ਕੋਈ ਨਜ਼ਰ ਨਹੀਂ ਆ ਰਿਹਾ ਅਤੇ ਸ਼ਾਇਦ ਹੋ ਸਕਦਾ ਹੈ ਚਲੋ ਇਸ ਭੀੜ ਦੇ ਵਿੱਚ, ਸੰਗਤ ਦੇ ਵਿੱਚ ਕਿਤੇ ਗੁੰਮ ਹੋ ਗਿਆ ਹੋਣਾ, ਉਸਨੇ ਸੋਚਿਆ। ਸੰਗਤ ਕਈ ਅਸਥਾਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਅਗਲੇ ਸਥਾਨ, ਅਗਲੇ ਪੜਾਅ Gurdwara Bir Baba Budda Sahib ਪਹੁੰਚੀ, ਜੋ ਕਿ ਅੰਮ੍ਰਿਤਸਰ ਤੋਂ ਲਗਭਗ 20 ਕਿਲੋਮੀਟਰ ਦੂਰ ਥੱਤਾ ਪਿੰਡ ਦੇ ਵਿੱਚ ਮੌਜੂਦ ਸੀ। ਇਹ ਗੁਰਦੁਆਰਾ ਬਾਬਾ ਬੁੱਢਾ ਜੀ ਸਿੱਖ ਪੰਥ ਦੇ ਪਹਿਲੇ ਗ੍ਰੰਥੀ ਅਤੇ ਸੇਵਾਦਾਰ ਉਹਨਾਂ ਦੇ ਨਾਲ ਜੁੜਿਆ ਹੈ। ਕਹਾਣੀਆਂ ਪ੍ਰਚਲਿਤ ਹਨ ਕਿ ਬਾਬਾ ਜੀ ਨੇ ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਸਮਾਂ ਇੱਥੇ ਗੁਜ਼ਾਰਿਆ ਅਤੇ ਇਹ ਥਾਂ ਆਪਣੀ ਮਹੱਤਤਾ ਲਈ ਜਾਣੀ ਜਾਂਦੀ ਹੈ, ਖਾਸ ਕਰਕੇ ਗੰਢੇ ਅਤੇ ਮਿੱਸੀ ਰੋਟੀ ਦਾ ਪ੍ਰਸ਼ਾਦ ਜੋ ਮਾਤਾ ਗੰਗਾ ਜੀ ਨੇ ਬਾਬਾ ਜੀ ਨੂੰ ਦਿੱਤਾ ਸੀ, ਇੱਥੇ ਔਲਾਦ ਪ੍ਰਾਪਤੀ ਦੀ ਇੱਛਾ ਲਈ ਵੰਡਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਪ੍ਰਸ਼ਾਦ ਦੇ ਨਾਲ ਬਹੁਤ ਸਾਰੇ ਜੋੜਿਆਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਸੰਗਤ ਦੁਪਹਿਰੇ 12 ਵਜੇ ਗੁਰੂ ਘਰ ਪਹੁੰਚੀ। ਸੁਰਿੰਦਰ ਨੇ ਗੁਰੂ ਘਰ ਦੀ ਦਰਸ਼ਨੀ ਡਿਉਢੀ ਤੇ ਹੀ ਸਿਰ ਨਿਵਾਇਆ। ਉਸ ਦੇ ਦਿਲ ਦੇ ਵਿੱਚ ਇੱਕ ਅਜੀਬ ਜਿਹਾ ਡਰ ਅਤੇ ਇੱਕ ਉਮੀਦ ਸੀ। ਸੰਤਾਂ ਦੀਆਂ ਗੱਲਾਂ ਉਸ ਦੇ ਮਨ ਦੇ ਵਿੱਚ ਗੂੰਜ ਰਹੀਆਂ ਸਨ। ਉਸਨੇ ਸੋਚਿਆ ਕਿ ਸੱਚਮੁੱਚ ਬਾਬਾ ਜੀ ਮੇਰੀ ਅਰਦਾਸ ਸੁਣਨਗੇ। ਸੰਗਤ ਨੇ ਗੁਰਬਾਣੀ ਸੁਣੀ ਅਤੇ ਫਿਰ ਲੰਗਰ ਦਾ ਸਮਾਂ ਸ਼ੁਰੂ ਹੋ ਗਿਆ। ਲੰਗਰ ਹਾਲ ਵਿੱਚ ਸੇਵਾਦਾਰਾਂ ਨੇ ਸੰਗਤ ਨੂੰ ਗੰਢੇ ਅਤੇ ਮਿੱਸੀ ਰੋਟੀ ਦਾ ਪ੍ਰਸ਼ਾਦ ਵੰਡਿਆ। ਸੁਰਿੰਦਰ ਨੇ ਇੱਕ ਛੋਟੀ ਜਿਹੀ ਥਾਲੀ ਵਿੱਚ ਪ੍ਰਸ਼ਾਦ ਲਿਆ। ਗੰਢੇ ਦੀ ਤਿੱਖੀ ਸੁਗੰਧ ਅਤੇ ਮਿੱਸੀ ਰੋਟੀ ਦੀ ਮਿਠਾਸ ਨੇ ਉਸ ਦੇ ਦਿਲ ਨੂੰ ਛੂਹ ਲਿਆ। ਉਸ ਨੇ ਪ੍ਰਸ਼ਾਦ ਛਕਿਆ ਅਤੇ ਅੰਦਰੋਂ ਅਰਦਾਸ ਕੀਤੀ, ਹੇ ਬਾਬਾ ਬੁੱਢਾ ਜੀ, ਜੇ ਮੇਰੇ ਕਿਸੇ ਕਰਮ ਦੇ ਵਿੱਚ ਭਲਾ ਹੈ, ਸਾਰੀ ਉਮਰ ਦੇ ਵਿੱਚ ਮੈਂ ਇੱਕ ਵੀ ਚੰਗਾ ਕੰਮ ਕੀਤਾ ਹੈ, ਤਾਂ ਜਗਤਾਰ ਦੀ ਆਖਰੀ ਇੱਛਾ ਪੂਰੀ ਕਰ ਦਿਓ। ਉਸ ਨੇ ਆਪਣੀਆਂ ਅੱਖਾਂ ਬੰਦ ਕਰ ਦਿੱਤੀਆਂ, ਪਰ ਅਚਾਨਕ ਹੀ ਜਿਵੇਂ ਕਿ ਇੱਕ ਚਮਤਕਾਰ ਵਾਪਰਿਆ, ਉਸ ਦੇ ਪੇਟ ਦੇ ਵਿੱਚ ਇੱਕ ਤੇਜ਼ ਦਰਦ ਉੱਠ ਗਿਆ। ਹਾਏ ਰੱਬਾ! ਉਸ ਨੇ ਚੀਕ ਮਾਰੀ ਅਤੇ ਉਸ ਦੀ ਥਾਲੀ ਉੱਥੇ ਹੀ ਡਿੱਗ ਪਈ। ਸੰਗਤ ਹੈਰਾਨ ਹੋ ਕੇ ਉਸ ਨੂੰ ਦੇਖਣ ਲੱਗੀ। ਬੀਬੀ ਜੀ, ਆ ਕੀ ਹੋ ਗਿਆ? ਇੱਕ ਸੇਵਾਦਾਰ ਨੇ ਦੌੜ ਕੇ ਪੁੱਛਿਆ। ਸੁਰਿੰਦਰ ਦੀ ਸਾਹ ਤੇਜ਼ ਹੋ ਗਈ। ਮੈਨੂੰ ਲੱਗਦਾ ਹੈ ਇੱਥੇ ਕੁਝ ਗਲਤ ਹੋ ਰਿਹਾ ਹੈ, ਮੇਰਾ ਢਿੱਡ, ਉਸਨੇ ਕਰਾਂਦਿਆਂ ਕਿਹਾ। ਸੇਵਾਦਾਰਾਂ ਨੇ ਤੁਰੰਤ ਐਂਬੂਲੈਂਸ ਨੂੰ ਫੋਨ ਕੀਤਾ, ਪਰ ਸਮਾਂ ਬਹੁਤ ਘੱਟ ਸੀ। ਇੱਕ ਬਜ਼ੁਰਗ ਸੇਵਾਦਾਰ ਬੀਬੀ, ਜਿਸ ਦਾ ਨਾਮ ਸੀ ਬੀਬੀ ਹਰਜੀਤ ਕੌਰ, ਉਸਨੇ ਅੱਗੇ ਵਧ ਕੇ ਕਿਹਾ, ਐਂਬੂਲੈਂਸ ਦੀ ਉਡੀਕ ਨਾ ਕਰੋ, ਬੱਚਾ ਸ਼ਾਇਦ ਇੱਥੇ ਹੀ ਆਉਣ ਵਾਲਾ ਹੈ। ਉਸਨੇ ਆਪਣੀ ਚਾਦਰ ਫੈਲਾਈ ਅਤੇ ਸੁਰਿੰਦਰ ਨੂੰ ਇੱਕ ਕੋਨੇ ਵਿੱਚ ਲਿਜਾਇਆ। ਸੰਗਤ ਨੇ ਇੱਕ ਪਰਦਾ ਜਿਹਾ ਬਣਾ ਲਿਆ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਇੱਕ ਨਵਜੰਮੇ ਬੱਚੇ ਦੀ ਰੋਣ ਦੀ, ਕਿਲਕਾਰੀਆਂ ਦੀ ਆਵਾਜ਼ ਸੁਣਾਈ ਦਿੱਤੀ। ਇੱਕ ਨਵਜੰਮਾ ਪੁੱਤਰ ਜੰਮਿਆ। ਸੰਗਤ ਦੇ ਚਿਹਰੇ ਹੈਰਾਨੀ ਅਤੇ ਸ਼ਰਧਾ ਨਾਲ ਭਰ ਗਏ। ਇਹ ਤਾਂ ਬਾਬਾ ਜੀ ਦੀ ਮਿਹਰ ਹੈ, ਸੰਗਤ ਨੇ ਕਿਹਾ। ਪਰ ਇੱਕ ਔਰਤ ਨੇ ਸਵਾਲ ਉਠਾਇਆ, ਪਰ ਇਹ ਔਰਤ ਤਾਂ ਵਿਧਵਾ ਹੈ, ਇਹ ਕਿਵੇਂ ਹੋ ਸਕਦਾ ਹੈ? ਸਾਰਿਆਂ ਦੇ ਦਿਲਾਂ ਦੇ ਵਿੱਚ ਰਹੱਸ ਛਾ ਗਿਆ। ਸੁਰਿੰਦਰ ਨੇ ਬੱਚੇ ਨੂੰ ਸੀਨੇ ਨਾਲ ਲਗਾਇਆ ਅਤੇ ਰੋਂਦਿਆਂ ਕਿਹਾ, ਮੇਰੇ ਜਗਤਾਰ, ਤੇਰੀ ਇੱਛਾ ਪੂਰੀ ਹੋ ਗਈ। ਜਦੋਂ ਐਂਬੂਲੈਂਸ ਪਹੁੰਚੀ ਤਾਂ ਡਾਕਟਰ ਨੇ ਸੁਰਿੰਦਰ ਅਤੇ ਬੱਚੇ ਦੀ ਜਾਂਚ ਕੀਤੀ। ਇਹ ਬੱਚਾ ਪੂਰੀ ਤਰ੍ਹਾਂ ਸਿਹਤਮੰਦ ਹੈ, ਤੁਸੀਂ ਕੋਈ ਫਿਕਰ ਨਾ ਕਰੋ। ਰੱਬ ਜੀ ਦਾ ਸ਼ੁਕਰ ਮਨਾਓ ਕਿ ਤੁਸੀਂ ਸਹੀ ਟਾਈਮ ਤੇ ਬੱਚੇ ਦੀ ਡਿਲੀਵਰੀ ਕਰ ਦਿੱਤੀ। ਬੱਚਾ ਸਹੀ ਟਾਈਮ ਤੇ ਜੰਮ ਪਿਆ ਅਤੇ ਇਹ ਤਾਂ ਸ਼ਾਇਦ ਧੰਨ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੈ। ਅੱਜ ਅਸੀਂ ਵੀ ਗੁਰੂ ਸਾਹਿਬ ਦੀ ਮਹਿਮਾ ਨੂੰ ਮੰਨ ਗਏ ਹਾਂ। ਅਸੀਂ ਵੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਦੇ ਭਾਗੀ ਬਣ ਚੁੱਕੇ ਹਾਂ, ਜੋ ਕਿ ਅੱਜ ਇਹ ਚਮਤਕਾਰ ਆਪਣੇ ਅੱਖਾਂ ਰਾਹੀਂ ਵੇਖਿਆ ਹੈ। ਚਲੋ, ਇਹ ਕਹਿ ਕੇ ਡਾਕਟਰ ਉੱਥੋਂ ਚਲੇ ਜਾਂਦੇ ਹਨ ਅਤੇ ਸੰਗਤ ਵੀ ਜੈਕਾਰੇ ਛੱਡਣ ਲੱਗ ਜਾਂਦੀ ਹੈ। ਬੀਬੀ ਸੁਰਿੰਦਰ ਕੌਰ ਬੱਚੇ ਨੂੰ ਆਪਣੇ ਨਾਲ ਪਿੰਡ ਲੈ ਕੇ ਗਈ। ਉਸਨੇ ਬੱਚੇ ਦਾ ਨਾਮ ਜਗਤਾਰ ਸਿੰਘ ਰੱਖਿਆ। ਬੱਚਾ ਹੂਬਹੂ ਇੰਜ ਜਾਪਦਾ ਸੀ ਜਿਵੇਂ ਕਿ ਮੁੜ ਜਗਤਾਰ ਸਿੰਘ ਉਸ ਦੀ ਜ਼ਿੰਦਗੀ ਦੇ ਵਿੱਚ ਆ ਗਿਆ ਹੋਵੇ। ਬੱਚਾ ਬਿਲਕੁਲ ਆਪਣੇ ਪਿਤਾ ਤੇ ਗਿਆ ਹੈ। ਉਸ ਨੂੰ ਵਾਰ-ਵਾਰ ਤੱਕਦੀ ਹੈ, ਵਾਰ-ਵਾਰ ਦੇਖਦੀ ਹੈ। ਅੱਜ ਠੀਕ ਜਗਤਾਰ ਨੂੰ ਗਿਆਂ 1 ਸਾਲ ਹੋ ਚੁੱਕਿਆ ਹੈ ਅਤੇ ਘਰ ਦੇ ਵਿੱਚ ਲਗਭਗ 3.5-4 ਮਹੀਨੇ ਦਾ ਬੱਚਾ ਹੈ। ਬਹੁਤ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਜਗਤਾਰ ਦੀ ਬਰਸੀ ਮਨਾਈ ਜਾਂਦੀ ਹੈ ਅਤੇ ਛੋਟੇ ਜਗਤਾਰ ਦੇ ਆਉਣ ਦੀਆਂ ਖੁਸ਼ੀਆਂ ਵੀ। ਸੁਰਿੰਦਰ ਹੁਣ ਘਰ ਦੇ ਵਿੱਚ ਇਕੱਲੀ ਨਹੀਂ ਹੈ, ਘਰ ਦੇ ਵਿੱਚ ਨਵਾਂ ਜੀ ਆ ਚੁੱਕਿਆ ਹੈ। ਉਸ ਦੇ ਪੇਕੇ ਪਰਿਵਾਰ ਨੇ ਵੀ ਬੱਚੇ ਦੀ ਪਰਵਰਿਸ਼ ਦੇ ਵਿੱਚ ਬਹੁਤ ਸਾਥ ਦਿੱਤਾ। ਬੱਚੇ ਦੇ ਜਨਮ ਤੋਂ ਲੈ ਕੇ ਉਸ ਦੇ ਸਕੂਲ ਜਾਣ ਦੇ ਤੱਕ ਹਮੇਸ਼ਾ ਸੁਰਿੰਦਰ ਕੌਰ ਦੇ ਘਰ ਦੇ ਉਸ ਦੇ ਨਾਲ ਰਹਿੰਦੇ, ਉਸ ਦਾ ਧਿਆਨ ਰੱਖਦੇ, ਬੱਚੇ ਨੂੰ ਬਿਲਕੁਲ ਚੰਗੀ ਤਰ੍ਹਾਂ ਸੰਭਾਲਦੇ। ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਕੀ ਤੁਹਾਨੂੰ ਸੱਚਮੁੱਚ ਲੱਗਦਾ ਹੈ ਕਿ ਇਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ, ਧੰਨ ਬਾਬਾ ਬੁੱਢਾ ਜੀ ਮਹਾਰਾਜ, ਉਹਨਾਂ ਦੀ ਕਿਰਪਾ ਸੀ ਜਾਂ ਕੁਝ ਹੋਰ?
ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਜੇਕਰ ਵੀਡੀਓ ਦੇ ਵਿੱਚ ਤੁਹਾਨੂੰ ਥੋੜਾ ਬਹੁਤਾ ਵੀ ਚੰਗਾ ਲੱਗਿਆ, ਥੋੜੀ ਬਹੁਤ ਵੀ ਵੀਡੀਓ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਸਕਦੇ ਹੋ, WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ, ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।